ਮੈਂ ਪੰਜਾਬ ਤੋਂ ਬਾਹਰ ਵੀ ਟਰੈਵਲ ਕਰਨਾ, ਜਿੱਥੇ ਇਲੈਕਸ਼ਨ ਨਹੀਂ ਹੁੰਦੀ ਵੀ ਉੱਥੇ ਵੀ ਟਰੈਵਲ ਕਰਨਾ ਔਰ ਮੈਂ ਜਾਣਾ, ਮੈਂ ਆਪਣਾ ਹਥਿਆਰ ਕਿਉਂ ਨਹੀਂ ਲਿਜਾ ਸਕਦਾ? ਜਦੋਂ ਤੁਸੀਂ ਅਸਲਾ ਦਿੱਤਾ, ਉਸ ਲਈ ਤੁਸੀਂ ਉਹ ਫਾਰਮ 'ਚ ਇਹ ਚੀਜ਼ਾਂ ਭਰਾ ਲਓ, ਇੱਕ ਸਟੈਂਡਰਡ ਫਾਰਮੈਟ। ਉਸ ਤੋਂ ਬਾਅਦ ਫਿਰ ਵੀ ਕਹਿੰਦੇ ਇਲੈਕਸ਼ਨ ਤੋਂ ਪਹਿਲਾਂ ਇੱਕ ਵਾਰੀ ਰਿਵਿਊ ਕਰ ਲਓ। ਹੋ ਸਕਦਾ ਸੁਨੀਲ ਕੁਮਾਰ ਪਹਿਲਾਂ ਬੜਾ ਇਮਾਨਦਾਰ ਬੰਦਾ ਹੋਵੇ, ਬਾਅਦ 'ਚੋਂ ਬਦਮਾਸ਼ ਬਣ ਗਿਆ ਹੋਵੇ ਤੇ ਮੇਰੇ ਖਿਲਾਫ ਚਾਰ ਪਰਚੇ ਹੋਏ ਹੋਣ। ਹਾਂ, ਇਹਦੇ 'ਚ ਮੈਂ ਇੱਕ ਹੋਰ ਗੱਲ ਦੱਸ ਦੇਣਾ, ਜਿਨ੍ਹਾਂ ਦੇ ਖਿਲਾਫ ਮੈਟਰੀਮੋਨੀਅਲ ਡਿਸਪਿਊਟ ਚੱਲਦੇ ਨੇ, ਐਫ ਆਈ ਆਰ ਚਾਰ ਸੌ ਛੇ, ਚਾਰ ਸੌ ਅਠਾਨਵੇਂ।
ਤੁਸੀਂ ਕਹਿ ਦਿਓ ਕਿ ਮੈਂ ਜਮ੍ਹਾਂ ਨਹੀਂ ਕਰਵਾਉਣਾ ਜਦ ਤੱਕ ਤੁਹਾਨੂੰ ਨੋਟਿਸ ਨਹੀਂ ਆਉਂਦਾ, ਫਿਰ ਤੁਹਾਨੂੰ ਲਾਜ਼ਮੀ ਹੈ ਕਿ ਅਸਲਾ ਤੁਹਾਨੂੰ ਦੇਣਾ ਪੈਣਾ ਉੱਥੇ?
ਦੇਖੋ, ਉਹਦੇ 'ਚ ਵੀ ਜਿਹੜਾ ਮੇਰਾ ਡਿਸਟ੍ਰਿਕਟ ਹੈ ਜਿੱਥੋਂ ਮੈਨੂੰ ਅਸਲਾ ਜਾਰੀ ਹੋਇਆ ਹੈ।
ਕਿਸੇ ਹੋਰ ਪਰਸਨ ਨੇ ਸ਼ਿਕਾਇਤ ਕਰਤੀ ਵੀ ਸੁਨੀਲ ਮੱਲਨ ਨੇ ਹਥਿਆਰ ਜਮ੍ਹਾਂ ਨਹੀਂ ਕਰਵਾਇਆ, ਇਲੈਕਸ਼ਨ ਦਾ ਸਮਾਂ ਹੈਗਾ, ਤੁਹਾਡੇ ਤੇ ਐਫ I R ਦਰਜ ਹੋਣੀ ਚਾਹੀਦੀ ਹੈ। ਉਹ ਵਿਅਕਤੀ ਤੁਹਾਡੇ ਤੇ ਐਫ I R ਦਰਜ ਕਰਵਾ ਦਿੰਦਾ, ਕੀ ਉਹ ਲੀਗਲ ਮੰਨੀ ਜਾਏਗੀ?
ਭਾਜੀ, ਐਫ ਆਈ ਆਰ ਦਰਜ ਹੀ ਨਹੀਂ ਹੋਏਗੀ। ਨੰਗਾ ਹਥਿਆਰ ਫੜ ਕੇ ਘੁੰਮਣਾ ਵੀ ਜੁਰਮ ਹੈ, ਉੱਥੇ ਵੀ ਤੁਹਾਡੇ ਤੇ ਇੱਕ ਸੌ ਅਠਾਸੀ ਦਾ ਪਰਚਾ ਹੋ ਸਕਦਾ। ਉਹਦੀ ਸੇਫਟੀ ਦਾ ਧਿਆਨ ਰੱਖਣਾ, ਉਹਨੂੰ ਲੌਕ ਲਾ ਕੇ ਰੱਖਣਾ, ਉਹਦੀ ਟ੍ਰੇਨਿੰਗ ਲੈਣੀ, ਟਾਈਮ ਟੂ ਟਾਈਮ ਉਹਨੂੰ ਜਿਹੜੀ ਵੀ ਨੋਟੀਫਾਈਡ ਥਾਵਾਂ ਨੇ ਉੱਥੇ ਜਾ ਕੇ ਚਲਾ ਕੇ ਉਹਨੂੰ ਹਥਿਆਰ ਦੀ ਵੈਲਿਡਿਟੀ ਔਰ ਜਿਹੜੀ ਟੈਕਨੀਕੈਲਿਟੀ ਨੂੰ ਚੈੱਕ ਕਰਾਉਂਦੇ ਰਹਿਣਾ, ਉਹ ਵੀ ਸਾਡਾ ਫਰਜ਼ ਬਣਦਾ। ਇਹ ਨਹੀਂ ਕਿ ਇਕੱਲਾ ਹਥਿਆਰ ਰੱਖ ਲਿਆ ਤੇ ਖੇਡਣ ਦਾ ਕੋਈ ਟੋਏ ਹੈ। ਬਹੁਤ ਇੱਕ ਇੰਚ ਦੇ ਡਿਫਰੈਂਸ ਤੇ ਇੱਕ ਬੰਦੇ ਦੀ ਜਾਨ ਜਾ ਸਕਦੀ ਹੈ। ਮੂੰਹ ਜ਼ਬਾਨੀ ਕੀ ਪਤਾ ਤੁਸੀਂ ਪੁਲਿਸ ਮੁਲਾਜ਼ਮ ਹੋ ਕਿ ਕੋਈ ਹੋਰ ਹੋ, ਮੈਨੂੰ ਲਿਖਤੀ ਨੋਟਿਸ ਦਿਓ ਕਿਹੜੇ ਸੈਕਸ਼ਨ 'ਚ, ਕਿਹੜੀ ਧਾਰਾ 'ਚ, ਕਿਹੜੀ ਕੰਡੀਸ਼ਨ 'ਚ ਤੁਸੀਂ ਮੇਰੇ ਕੋਲ ਲਾਇਸੈਂਸ ਲੈਣਾ। ਮੇਰਾ ਲਾਇਸੈਂਸ ਆਲ ਇੰਡੀਆ ਹੈ। ਹੁਣ ਅਸਲਾ ਮੇਰੇ ਕੋਲ ਵੀ ਹੈ, ਠੀਕ। ਮੈਨੂੰ ਵੀ ਫੋਨ ਆਇਆ ਕਿ ਭਾਈ ਸਾਹਿਬ ਆਪਣਾ ਅਸਲਾ ਜਮ੍ਹਾਂ ਕਰਾਓ। ਮੈਂ ਕਿਹਾ ਬਿਲਕੁਲ ਕਰਾ ਦਿੰਦੇ ਸਰ, ਡਰਦੇ ਅਸੀਂ ਤੁਹਾਡੇ ਕੋਲੋਂ ਕਿਉਂਕਿ ਤੁਸੀਂ ਪੁਲਿਸ ਹੋ। ਮੈਂ ਕਿਹਾ ਜੀ ਪਰ ਲਿਖਤੀ ਨੋਟਿਸ ਦੇ ਦਿਓ। ਮੂੰਹ ਜ਼ਬਾਨੀ ਕੀ ਪਤਾ ਤੁਸੀਂ ਪੁਲਿਸ ਮੁਲਾਜ਼ਮ ਹੋ ਕਿ ਕੋਈ ਹੋਰ ਹੋ, ਮੈਨੂੰ ਲਿਖਤੀ ਨੋਟਿਸ ਦਿਓ ਕਿਹੜੇ ਸੈਕਸ਼ਨ 'ਚ, ਕਿਹੜੀ ਧਾਰਾ 'ਚ, ਕਿਹੜੀ ਕੰਡੀਸ਼ਨ 'ਚ ਤੁਸੀਂ ਮੇਰੇ ਕੋਲ ਲਾਇਸੈਂਸ ਲੈਣਾ। ਮੇਰਾ ਲਾਇਸੈਂਸ ਆਲ ਇੰਡੀਆ ਹੈ। ਮੈਂ ਪੰਜਾਬ ਤੋਂ ਬਾਹਰ ਵੀ ਟਰੈਵਲ ਕਰਨਾ, ਜਿੱਥੇ ਇਲੈਕਸ਼ਨ ਨਹੀਂ ਹੁੰਦੀ ਵੀ ਉੱਥੇ ਵੀ ਟਰੈਵਲ ਕਰਨਾ ਔਰ ਮੈਂ ਜਾਣਾ, ਮੈਂ ਆਪਣਾ ਹਥਿਆਰ ਕਿਉਂ ਨਹੀਂ ਲਿਜਾ ਸਕਦਾ? ਔਰ ਮਾਨਯੋਗ ਹਾਈ ਕੋਰਟ ਵਿੱਚ ਜਿਹੜੀ ਇੱਕ ਪਟੀਸ਼ਨ ਪਈ ਸੀ, ਉਸ ਪਟੀਸ਼ਨ ਮੁਤਾਬਕ ਜਿਹੜੀ ਕਿ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਜਿਹੜੇ ਮਿੱਤਰ ਨੇ ਉਹਨਾਂ ਨੇ ਪਾਈ ਸੀ, ਮੈਂ ਉਹਨਾਂ ਦਾ ਨਾਮ ਹੀ ਤੁਹਾਨੂੰ ਪ੍ਰੋਪਰ ਦੱਸ ਦਿੰਦਾ। ਉਹਦੇ ਮੁਤਾਬਕ ਮਾਨਯੋਗ ਹਾਈ ਕੋਰਟ ਨੇ ਜੋ ਰਿਲੀਫ ਦਿੱਤੇ, ਪਹਿਲਾਂ ਮੈਂ ਉਹ ਤੁਹਾਨੂੰ ਰਿਲੀਫ ਪੜ੍ਹ ਕੇ ਸੁਣਾ ਦਿਆਂ। ਮਾਨਯੋਗ ਹਾਈ ਕੋਰਟ ਨੇ ਕਿਹਾ ਕਿ there shall be a screening committee. ਜਦੋਂ ਤੁਸੀਂ ਅਸਲਾ ਜਾਰੀ ਕੀਤਾ, ਸਭ ਤੋਂ ਪਹਿਲਾਂ ਤਾਂ ਤੁਸੀਂ ਉੱਥੇ ਇੱਕ ਤਰ੍ਹਾਂ ਦੇ ਕਵਾਂਗੇ ਉਸ ਬੰਦੇ ਦਾ ਕਰੈਕਟਰ ਸਰਟੀਫਿਕੇਟ ਬਣਾਓ। ਸੁਨੀਲ ਮੱਲਨ ਨੂੰ ਤੁਸੀਂ ਦਿੱਤਾ ਹੈ ਅਸਲਾ, ਸੁਨੀਲ ਮੱਲਨ ਇੱਕ ਪੂਰਾ ਟੈਰਰਿਸਟ ਹੈ ਔਰ ਆਪਣੇ ਬਚਾਅ ਲਈ ਲੈ ਸਕਦਾ, ਔਰ ਜਾਂ ਉਹ ਰਾਇਟਸ ਵਿੱਚ ਇਨਵੋਲਵ ਸੀ ਜਾਂ ਉਹ ਕਿਤੇ ਵੀ ਇਨਵੋਲਵ ਸੀ। ਸੋ ਤੁਹਾਡੇ ਕੋਲ ਡਾਟਾ ਹੋਣਾ ਚਾਹੀਦਾ। ਤੇ ਵਿਜੇ ਬਾਬੂ ਬਹੁਤ ਸ਼ਰੀਫ ਇਨਸਾਨ ਹੈ, ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ, ਪਰ ਇਹਦੇ ਖਿਲਾਫ ਲੋਕੀ ਤੁਰੇ ਹੋਏ ਨੇ, ਇਸ ਕਰਕੇ ਇਹਨੂੰ ਅਸਲਾ ਚਾਹੀਦਾ। ਸੋ ਪਹਿਲਾਂ ਤਾਂ ਤੁਸੀਂ ਇੱਕ ਇਸ ਤਰ੍ਹਾਂ ਦਾ ਖਾਕਾ ਬਣਾਓ, ਮੀਨਸ ਸਕਰੀਨਿੰਗ ਕਮੇਟੀ ਹੋਈ ਡਿਸਾਈਡ ਕਰੇ ਕਿ ਬੰਦੇ ਦਾ ਕਰੈਕਟਰ ਕੀ ਹੈ।
ਇੱਕ ਤਰ੍ਹਾਂ ਦਾ ਕਰੈਕਟਰ ਸਰਟੀਫਿਕੇਟ ਆਪਣੇ ਕੋਲ ਬਣਾ ਕੇ ਰੱਖੋ ਉਸ ਬੰਦੇ ਦਾ। ਫਿਰ ਉਹ screening committee, district and screening committee shall consist of district magistrate, ਯਾਨੀ ਕਿ ਡੀਸੀ ਜਾਂ Commissioner of Police and Superintendent of Police। ਇਹ ਦੋ ਬੰਦੇ, ਦੋ ਬੰਦਿਆਂ ਤੋਂ ਇਲਾਵਾ ਹੋਰ ਜਿਹੜੇ ਬਾਕੀ ਕਮੇਟੀ ਦੇ ਮੈਂਬਰ ਬਣ, ਇਹ ਕੰਸਿਸਟ ਕਮਿਸ਼ਨਰ ਆਫ ਪੁਲਿਸ ਵੀ ਹੋ ਸਕਦਾ ਹੈ ਜਾਂ ਐਡੀਸ਼ਨਲ ਕਮਿਸ਼ਨਰ ਆਫ ਪੁਲਿਸ ਵੀ ਹੋ ਸਕਦਾ ਹੈ। ਫਿਰ screening committee shall commence the work of screening from day of declaration of dates of election। ਵੈਸੇ ਤਾਂ ਵਨ ਟਾਈਮ ਐਕਸਰਸਾਈਜ਼ ਹੈ, ਜਦੋਂ ਤੁਸੀਂ ਅਸਲਾ ਦਿੱਤਾ ਉਸ ਲਈ ਤੁਸੀਂ ਉਹ ਫਾਰਮ 'ਚ ਇਹ ਚੀਜ਼ਾਂ ਭਰਾ ਲਓ, ਇੱਕ ਸਟੈਂਡਰਡ ਫਾਰਮੈਟ। ਉਸ ਤੋਂ ਬਾਅਦ ਫਿਰ ਵੀ ਕਹਿੰਦੇ ਇਲੈਕਸ਼ਨ ਤੋਂ ਪਹਿਲਾਂ ਇੱਕ ਵਾਰੀ ਰਿਵਿਊ ਕਰ ਲਓ। ਹੋ ਸਕਦਾ ਸੁਨੀਲ ਕੁਮਾਰ ਪਹਿਲਾਂ ਬੜਾ ਇਮਾਨਦਾਰ ਬੰਦਾ ਹੋਵੇ, ਬਾਅਦ ਚੋਂ ਬਦਮਾਸ਼ ਬਣ ਗਿਆ ਹੋਵੇ ਤੇ ਮੇਰੇ ਖਿਲਾਫ ਚਾਰ ਪਰਚੇ ਹੋਏ ਹੋਣ, ਠੀਕ? ਤੇ ਉਸ ਕੇਸ 'ਚ ਮੇਰੇ ਕੋਲ ਹਥਿਆਰ ਲੈਣਾ ਬਣ ਜਾਏਗਾ, ਠੀਕ? ਹਾਂ, ਇਹਦੇ 'ਚ ਮੈਂ ਇੱਕ ਹੋਰ ਗੱਲ ਦੱਸ ਦੇਣਾ, ਜਿਨ੍ਹਾਂ ਦੇ ਖਿਲਾਫ ਮੈਟਰੀਮੋਨੀਅਲ ਡਿਸਪਿਊਟ ਚੱਲਦੇ ਨੇ, ਐਫ ਆਈ ਆਰ ਚਾਰ ਸੌ ਛੇ, ਚਾਰ ਸੌ ਅਠਾਨਵੇਂ, ਉਹ ਐਕਸਕਲੂਡਡ ਜੇ ਹੈ। ਉਹ ਐਫ ਆਈ ਆਰ ਹੀ, ਪਰ ਉਹ ਐਕਸਕਲੂਡਡ ਨੇ, ਉਹਦੀ ਵੀ ਗ੍ਰੈਵਿਟੀ ਨੂੰ ਵੇਖਦੇ ਹੋਏ।
ਨਹੀਂ, ਹੁਣ ਇੱਕ ਸਵਾਲ ਆਉਂਦਾ ਹੈ ਕਿ ਅ, ਤੁਸੀਂ ਜੋ ਕਾਨੂੰਨ ਦੇ ਤਹਿਤ ਗੱਲ ਕੀਤੀ ਹੈ, ਤੁਹਾਡੇ ਕੋਲ ਅਸਲਾ ਹੈ ਤੁਸੀਂ ਕਹਿ ਰਹੇ ਹੋ ਕਿ ਮੈਂ ਜਮ੍ਹਾਂ ਨਹੀਂ ਕਰਵਾਉਣਾ ਜਦ ਤੱਕ ਤੁਹਾਨੂੰ ਨੋਟਿਸ ਨਹੀਂ ਆਉਂਦਾ।
ਜੀ, ਜੀ।
ਤੁਸੀਂ ਇਹ ਗੱਲ ਕਹਿ ਰਹੇ ਹੋ।
ਬਿਲਕੁਲ ਕਹਿ ਰਹੇ ਹਾਂ।
ਤੁਸੀਂ ਕੋਈ ਕ੍ਰਾਈਮ ਕੀਤਾ ਹੈ ਜਾਂ ਕਰ ਦਿੱਤਾ ਕ੍ਰਾਈਮ, ਅਸਲਾ ਤੁਹਾਡੇ ਕੋਲ ਹੈ, ਫਿਰ ਤੁਹਾਨੂੰ ਲਾਜ਼ਮੀ ਹੈ ਕਿ ਅਸਲਾ ਤੁਹਾਨੂੰ ਦੇਣਾ ਪੈਣਾ ਉੱਥੇ?
ਜੀ, ਦੇਖੋ, ਉਹਦੇ 'ਚ ਵੀ ਜਿਹੜਾ ਮੇਰਾ ਡਿਸਟ੍ਰਿਕਟ ਹੈ, ਜਿੱਥੋਂ ਮੈਨੂੰ ਅਸਲਾ ਜਾਰੀ ਹੋਇਆ ਹੈ, ਉੱਥੇ ਹੁਣ ਇੱਥੇ 'ਚ ਵੀ ਤੁਹਾਨੂੰ ਇੱਕ ਲਕੂਨਾ ਦੱਸਦਾ। ਮੈਂ ਕ੍ਰਾਈਮ ਕਰਤਾ ਹਿਮਾਚਲ 'ਚ, ਪਰਚਾ ਦਰ ਅ, ਪਰਚਾ ਦਰਜ ਹੋਇਆ ਹਿਮਾਚਲ 'ਚ, ਅੰਮ੍ਰਿਤਸਰ ਨੂੰ ਤਾਂ ਖਬਰ ਵੀ ਨਹੀਂ, ਚੰਡੀਗੜ੍ਹ ਨੂੰ ਵੀ ਖਬਰ ਨਹੀਂ। ਹੁਣ ਇੱਥੇ ਇੱਕ ਲਕੂਨਾ ਹੈਗਾ, ਹੁਣ ਮੈਂ ਟੀਵੀ ਤੇ ਦੱਸਣਾ ਨਹੀਂ ਚਾਹੁੰਦਾ, ਨਹੀਂ ਤਾਂ ਲੋਕਾਂ ਨੇ ਸ਼ਰਾਰਤਾਂ ਸ਼ੁਰੂ ਕਰ ਦੇਣੀਆਂ, ਕਿਸੇ ਨੂੰ ਤੰਗ ਸ਼ੁਰੂ ਕਰਨਾ ਕਰਨਾ ਕਰ ਦੇਣਾ। ਉਸ ਕੇਸ 'ਚ ਵੀ ਤੁਹਾਡਾ ਆਪਣਾ ਫਰਜ਼ ਹੈ ਕਿ ਮੈਂ ਅਸਲਾ ਜਮ੍ਹਾਂ ਕਰਾਵਾਂ। ਪਰ ਇਹ ਵੀ ਗੱਲ ਹੈ, ਹੋ ਸਕਦਾ ਉਹ ਤੁਹਾਡੇ ਤੇ ਜਾਲੀ ਪਰਚਾ ਕਰਾਤਾ ਹੋਵੇ ਕਿਸੇ ਨੇ ਤੁਹਾਡੇ ਕੋਲ ਬਦਲਾ ਲੈਣ ਲਈ, ਤੁਹਾਨੂੰ ਫਸਾਤਾ ਹੋਵੇ, ਉਹਦੇ ਤੇ ਵੀ ਰਿਪਰੈਜ਼ੈਂਟੇਸ਼ਨ ਹੈ। ਇਹ ਵਕਾਲਤ ਦੇ ਲਕੂਨੇ ਨੇ। ਇਹ ਜਦੋਂ ਸਾਹਮਣੇ ਕੇਸ ਆਉਂਦਾ, ਉਹਦੇ ਵਿੱਚ ਕੇਸ ਟੂ ਕੇਸ ਡਿਫਰੈਂਟ ਹੁੰਦਾ, ਉਹਨੂੰ ਸਮਝਾਉਣਾ ਪੈਂਦਾ।
ਚਲੋ, ਤੁਹਾਡੇ ਕੋਲ ਹਥਿਆਰ ਹੈ, ਤੁਸੀਂ ਜਮ੍ਹਾਂ ਨਹੀਂ ਕਰਵਾਇਆ, ਕਿਸੇ ਹੋਰ ਪਰਸਨ ਨੇ ਸ਼ਿਕਾਇਤ ਕਰਤੀ ਵੀ ਸੁਨੀਲ ਮੱਲਾ ਨੇ ਹਥਿਆਰ ਜਮ੍ਹਾਂ ਨਹੀਂ ਕਰਵਾਇਆ, ਇਲੈਕਸ਼ਨ ਦਾ ਸਮਾਂ ਹੈਗਾ, ਤੁਹਾਡੇ ਤੇ ਐਫ I R ਦਰਜ ਹੋਣੀ ਚਾਹੀਦੀ ਹੈ।
ਜੀ, ਜੀ,
ਉਹ ਵਿਅਕਤੀ ਤੁਹਾਡੇ ਤੇ ਐਫ I R ਦਰਜ ਕਰਵਾ ਦਿੰਦਾ ਹੈ, ਕਿ ਉਹ ਲੀਗਲ ਮੰਨੀ ਜਾਏਗੀ?
ਭਾਜੀ, ਐਫ ਆਈ ਆਰ ਦਰਜ ਹੀ ਨਹੀਂ ਹੋਏਗੀ। ਇੰਨੀ ਕਿਤੇ ਜ਼ਰੂਰਤ ਹੈਗੀ ਹੈ ਪਹਿਲੀ ਗੱਲ ਸਾਡੀ ਕਿ ਪਰਚਾ ਨਹੀਂ ਗਲਤ ਦਰਜ ਹੋਏਗਾ। ਪਰ ਜੇ ਪੁਲਿਸ ਪਰਚਾ ਵੀ ਦਰਜ ਕਰੇਗੀ, ਪਰਚਾ ਦਰਜ ਕਰੇਗੀ ਇੱਕ ਸੌ ਅਠਾਸੀ ਦੇ ਅੰਦਰ ਕਿ ਪਬਲਿਕ ਟ੍ਰੈਂਕੁਇਲਿਟੀ। ਹਾਂ, ਮੈਂ ਬੇਵਕੂਫ ਹੋਵਾਂਗਾ, ਮੈਂ ਹਥਿਆਰ ਹੱਥ 'ਚ ਫੜ ਕੇ ਤੁਰਿਆ ਫਿਰਾਂਗਾ ਇਲੈਕਸ਼ਨਾਂ ਦੇ ਦਿਨਾਂ 'ਚ। ਹਥਿਆਰ ਦੀ ਡੈਫੀਨੇਸ਼ਨ ਹੈ, ਉਹ ਆਪਣੇ ਕਵਰ 'ਚ ਹੋਣਾ ਚਾਹੀਦਾ, ਚਾਹੇ ਤੁਹਾਡੀ ਬੈਲਟ ਨਾਲ ਲੱਗਾ, ਪਰ ਕਵਰ ਦੇ ਅੰਦਰ ਹੋਣਾ ਚਾਹੀਦਾ। ਨੰਗਾ ਹਥਿਆਰ ਫੜ ਕੇ ਘੁੰਮਣਾ ਵੀ ਜੁਰਮ ਹੈ, ਉੱਥੇ ਵੀ ਤੁਹਾਡੇ ਤੇ ਇੱਕ ਸੌ ਅਠਾਸੀ ਦਾ ਪਰਚਾ ਹੋ ਸਕਦਾ। ਉਹਦੀ ਸੇਫਟੀ ਦਾ ਧਿਆਨ ਰੱਖਣਾ, ਉਹਨੂੰ ਲੌਕ ਲਾ ਕੇ ਰੱਖਣਾ, ਉਹਦੀ ਟ੍ਰੇਨਿੰਗ ਲੈਣੀ, ਟਾਈਮ ਟੂ ਟਾਈਮ ਉਹਨੂੰ ਜਿਹੜੀ ਵੀ ਨੋਟੀਫਾਈਡ ਥਾਵਾਂ ਨੇ ਉੱਥੇ ਜਾ ਕੇ ਚਲਾ ਕੇ ਉਹਨੂੰ ਹਥਿਆਰ ਦੀ ਵੈਲਿਡਿਟੀ ਔਰ ਜਿਹੜੀ ਟੈਕਨੀਕੈਲਿਟੀ ਨੂੰ ਚੈੱਕ ਕਰਾਉਂਦੇ ਰਹਿਣਾ, ਉਹ ਵੀ ਸਾਡਾ ਫਰਜ਼ ਬਣਦਾ। ਇਹ ਨਹੀਂ ਕਿ ਇਕੱਲਾ ਹਥਿਆਰ ਰੱਖ ਲਿਆ ਤੇ ਖੇਡਣ ਦਾ ਕੋਈ ਟੋਏ ਹੈ। ਬਹੁਤ ਇੱਕ ਇੰਚ ਦੇ ਡਿਫਰੈਂਸ ਤੇ ਇੱਕ ਬੰਦੇ ਦੀ ਜਾਨ ਜਾ ਸਕਦੀ ਹੈ।